ਬਹੁਤ ਸਾਰੇ ਨੌਜਵਾਨਾਂ ਦੀ ਸਾਰੀ ਉਮਰ ਲੰਘ ਜਾਂਦੀ ਆ, ਪਰ ਉਹਨਾਂ ਦਾ ਵਿਆਹ ਨਹੀਂ ਹੁੰਦਾ। ਪਰ ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹਦੇ ਵਿੱਚ ਇੱਕ ਨੌਜਵਾਨ ਨੇ ਤਿੰਨ ਵਿਆਹ ਕਰਵਾਏ ਹੋਏ ਸੀ ਅਤੇ ਉਸ ਨੌਜਵਾਨ ਨੇ ਚੌਥਾ ਵਿਆਹ ਵੀ ਕਰਵਾ ਚੁੱਕਿਆ ਸੀ। ਇਹ ਜਿਹੜੀ ਸੱਚੀ ਘਟਨਾ ਝਾਰਖੰਡ ਦੇ ਗੋਂਡਾ ਜ਼ਿਲ੍ਹੇ ਦੀ ਹੈ, ਪਿੰਡ ਸਨੀਪੁਰ ਦੀ ਹੈ। ਕੀ ਹੋਇਆ ਦੋਸਤੋ, ਇੱਥੇ ਇੱਕ ਨੌਜਵਾਨ ਨੇ ਆਪਣਾ ਜਦੋਂ ਚੌਥਾ ਵਿਆਹ ਕਰਵਾਇਆ ਤਾਂ ਉਸ ਟਾਈਮ ਪੁਲਿਸ ਪਹੁੰਚ ਗਈ। ਪੁਲਿਸ ਨੂੰ ਜਦੋਂ ਇਹ ਖਬਰ ਮਿਲੀ ਤਾਂ ਤੁਰੰਤ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਜਦੋਂ ਉਸ ਲੜਕੇ ਦਾ ਵਿਆਹ ਹੋ ਰਿਹਾ ਹੁੰਦਾ ਤਾਂ ਉਸ ਦੀ ਪਹਿਲੀ ਪਤਨੀ ਵੀ ਉਸ ਜਗ੍ਹਾ ਤੇ ਪਹੁੰਚ ਜਾਂਦੀ ਹੈ ਅਤੇ ਉਹ ਉਸ ਲੜਕੇ ਦੀ ਕੁੱਟਮਾਰ ਕਰਦੀ ਹੈ ਅਤੇ ਉਹ ਕਹਿੰਦੀ ਹੈ ਕਿ ਇਸ ਲੜਕੇ ਨੇ ਮੇਰੇ ਨਾਲ ਧੋਖੇਬਾਜ਼ੀ ਕੀਤੀ ਹੈ ਅਤੇ ਇਸਨੇ ਦੋ ਪਹਿਲਾਂ ਵਿਆਹ ਕਰਵਾਏ ਸੀ, ਮੇਰੇ ਨਾਲ ਤੀਸਰਾ ਵਿਆਹ ਸੀ ਅਤੇ ਹੁਣ ਇਸ ਲੜਕੀ ਨਾਲ ਇਸਨੇ ਚੌਥਾ ਵਿਆਹ ਕਰਵਾਇਆ ਗਾ। ਪਰ ਇਸ ਗੱਲ ਤੋਂ ਪਿੰਡ ਵਾਲੇ ਵੀ ਨਾਰਾਜ਼ ਸਨ। ਉਸ ਨੌਜਵਾਨ ਨੂੰ ਫੜ ਕੇ ਉਸ ਦਾ ਕੁਟਾਪਾ ਕੀਤਾ ਚੰਗੀ ਤਰ੍ਹਾਂ ਅਤੇ ਇਹ ਜਿਹੜੀ ਖਬਰ ਹੈ ਇਹ ਪੂਰੇ ਸੋਸ਼ਲ ਮੀਡੀਆ ਤੇ ਫੈਲ ਜਾਂਦੀ ਆ। ਪਰ ਜਿਹੜਾ ਉਹ ਨੌਜਵਾਨ ਹੈ ਉਸ ਦਾ ਇਹ ਕਹਿਣਾ ਸੀ ਕਿ ਮੈਂ ਇਸ ਦੇ ਨਾਲ ਰਜ਼ਾਮੰਦੀ ਨਾਲ ਵਿਆਹ ਕਰਵਾਇਆ ਅਤੇ ਇਸ ਦਾ ਪਹਿਲਾਂ ਤਲਾਕ ਹੋ ਚੁੱਕਿਆ ਗਾ, ਇਸ ਤੋਂ ਬਾਅਦ ਮੈਂ ਇਸ ਦੇ ਨਾਲ ਵਿਆਹ ਕਰਵਾਇਆ ਗਾ, ਮੈਂ ਕਿਸੇ ਨਾਲ ਧੋਖੇਬਾਜ਼ੀ ਨਹੀਂ ਕੀਤੀ। ਸੋ ਜਿਹੜੇ ਪਿੰਡ ਵਾਲੇ ਨੇ ਉਹ ਇਸ ਗੱਲ ਤੋਂ ਨਾਰਾਜ਼ ਨੇ ਅਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਨੌਜਵਾਨ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਹੋਰ ਕੁੜੀਆਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾ ਕੇ ਕਿਸੇ ਦੇ ਨਾਲ ਧੋਖੇਬਾਜ਼ੀ ਨਾ ਕਰੇ, ਕਿਉਂਕਿ ਇਹ ਅਕਸਰ ਨੌਜਵਾਨ ਭੋਲੀਆਂ ਭਾਲੀਆਂ ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਨੂੰ ਝੂਠਾ ਦੱਸਦਾ ਸੀ ਕਿ ਵੀ ਮੈਂ ਕੁਆਰਾ ਗਾ ਅਤੇ ਉਸ ਤੋਂ ਬਾਅਦ ਇਹ ਉਹਨਾਂ ਨਾਲ ਵਿਆਹ ਕਰਵਾਉਂਦਾ ਸੀਗਾ। ਤਾਂ ਇਸ ਤੋਂ ਬਾਅਦ ਹੁਣ ਉਹ ਪੁਲਿਸ ਦੇ ਹੱਥ ਚੜ੍ਹ ਗਿਆ ਤੇ ਹੁਣ ਉਸ ਦਾ ਕੁਟਾਪਾ ਵੀ ਹੋ ਗਿਆ। ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਦੋਸਤੋ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ Crime news ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।